ਆਉਂਦਾ, ਬਹੁਤ ਸਵਾਦ ਆਉਂਦਾ, ਛਾਲ ਮਾਰੀ।
ओके।
कौन सी रस्सी में लगेगा?
पार लगेगा, पाँव खोलना नहीं आपने, पीछे फोल्ड का।
पहुंच गए।
पहुंच गए भाई जी।
ਪਹੁੰਚ ਇੱਕ ਸਕਿੰਟ ਚ ਹੀ ਗਏ। ਇਹ ਵੀ ਨੀਚੇ ਕੁਛ ਨਾ ਲੈ ਕੇ ਆਓ ਟਿਕਟਾਂ ਟੁਕਟਾਂ, ਉਦੋਂ ਤੁਰ ਕੇ ਆਇਓ। ਫੋਰੈਸਟ ਡਿਪਾਰਟਮੈਂਟ ਦੀ ਪੰਜਾਹ ਪੰਜਾਹ ਰੁਪਏ ਦੀ ਟਿਕਟ ਕਟਾਇਓ। ਉੱਪਰ ਆ ਕੇ ਨਾ ਨਾ ਜਿੰਨੀ ਮਰਜ਼ੀ ਬਾਰਗੇਨਿੰਗ ਕਰ ਲਓ, ਉਨੀ ਹੋ ਜਾਂਦੀ ਹੈ, ਉਨਾ ਹੀ ਘਟਦੇ ਜਾਂਦੇ ਨੇ। ਸਾਹਮਣੇ ਦੇਖੋ ਬਰਫ਼ ਪਈ, ਪਹਾੜ, ਗੱਡੀਆਂ 'ਚ ਜਾਂਦੇ ਹੋਣਗੇ। ਉਹ ਉੱਥੇ ਸਾਰਿਆਂ ਨਾਲੋਂ ਵੱਧ ਠੱਗ ਠਗੀਏ ਚੱਲਦਾ, ਤਿੰਨ ਸੌ ਚ ਪਰ ਪਰਸਨ। ਜੰਗਲਾਂ ਦੀ ਬਿਊਟੀ ਬਾਹਲੀ ਸਿਰਾ, ਪਰ ਲੋਕਾਂ ਦੇ ਸੁਭਾਅ ਬਾਹਲੇ ਗੰਦੇ ਨੇ। ਆ ਆ ਗਏ ਫੋਰ ਬਾਈ ਫੋਰ ਵਾਲਾ ਰਸਤਾ ਆ ਗਿਆ, ਟੀਵੀ ਖੜੇ ਨੇ ਜਿੱਧਰ ਦੀ ਫੋਰ ਬਾਈ ਫੋਰ ਗੱਡੀਆਂ ਆਉਂਦੀਆਂ ਨੇ। ਆਪਾਂ ਤੁਰ ਕੇ ਆ ਗਏ ਉੱਥੇ ਤੱਕ। ਇਹਦਾ ਆਪਦਾ ਤਾਂ ਨਜ਼ਾਰਾ, ਪਰ ਤੁਰ ਕੇ ਜਿਹੜਾ ਸਵਾਦ ਆਉਂਦਾ ਉਹ ਤੁਰ ਕੇ ਹੀ ਹੈ। ਹਰੇਕ ਚੀਜ਼ ਦਾ, ਗੱਡੀ ਦਾ ਆਪਦਾ ਨਜ਼ਾਰਾ, ਘੋੜੇ ਦਾ ਆਪਦਾ ਨਜ਼ਾਰਾ। ਚੰਗਾ ਲੱਗਿਆ ਉਹ ਜਿਹਾ ਤੁਸੀਂ ਕਰਿਓ। ਹਾਂ, ਹੋ ਜਾਂਦਾ। ਇੱਧਰ ਆਉਂਦੀਆਂ ਫੋਰ ਬਾਈ ਫੋਰ ਜਿਪਸੀਆਂ, ਪੰਜ ਸੌ ਰੁਪਏ ਪਰ ਪਰਸਨ ਲੈ ਕੇ ਆਉਂਦੇ ਨੇ ਉੱਥੇ। ਟਰੈਵਲਿੰਗ ਜਿਹੜੀ ਸਾਰਿਆਂ ਨੂੰ ਘੱਟ ਤੋਂ ਘੱਟ ਰੁਪਈਏ 'ਚ ਕਰਨੀ ਚਾਹੀਦੀ ਹੈ। ਹੈਂ?
ਇੱਥੇ ਫ੍ਰੀ ਘੁੰਮਿਆ ਜਾਊ।
ਹਾਂ ਹਾਂ, ਦੇਖਣ ਨੂੰ ਤਾਂ ਸਾਰਾ ਕੁਝ ਫ੍ਰੀ ਆ, ਨਿਗਾਹ ਨਾਲ ਹੀ ਦੇਖਣਾ। ਹੋਏ ਟੀਵੀ ਖੜੀ ਆ। ਆਹ ਆਫ ਰੋਡਿੰਗ ਰਸਤਾ ਆ। ਚੱਲਦੀਆਂ ਨੇ ਰਾਣੀਆਂ ਇੱਥੇ, ਜਿਮਨੀ ਜਾਂ ਚੱਲਦੀ ਆ ਜਿਪਸੀ, ਬਲੇਰੋ ਪਿਕਅਪ ਆ ਗਈ। ਫੋਰ ਬਾਈ ਫੋਰ ਗੱਡੀਆਂ ਚੱਲਦੀਆਂ ਨੇ। North Himalayan Adventure, Himalayan Adventure longest zip ਆ ਇਹ ਨਾਰਥ ਈਸਟ ਦੀ, ਨਾਰਥ ਦੀ, ਹਿਮਾਲਿਆ ਦੀ। ਪੁੱਛਣ ਗਿਆ ਰੇਟ ਕੀ ਹੈ ਇਹਦਾ, ਜੇ ਪੱਕੇ ਉਹ ਚ ਹੀ ਹੋਇਆ ਇਕੱਲੇ ਚ ਫੇਰ ਤਾਂ ਕੀ ਫਾਇਦਾ। ਇਹ ਛਾਲ ਮਾਰਨੀ ਪੈਣੀ ਹਲੇ ਤਾਂ, ਪੱਗਾਂ ਲੈ ਜਾਣੀ ਨੈਟ ਤੇ ਜਾ ਕੇ ਪੱਗਾਂ ਲੈ ਜਾਣੀ ਸਾਡੀਆਂ।
ਛਾਲ ਮਾਰੀ ਇਹ ਭੈਣ ਚੋ ਜਾਲ ਹੀ ਟੁੱਟ ਗਿਆ ਵਿੱਚੋਂ ਦੀ ਨਿਕਲ ਗਈ।
ਕੁਆਂਟਲ ਕੁਆਂਟਲ ਦੇ ਜੀ ਹੈਗੇ ਆ, ਪਾਈਆ ਪਾਈਆ ਕਿਲੋ ਵਾਲੇ ਕਰਦੇ ਜਿਹੜੇ ਕਰਦੇ ਨੇ। ਅੱਖਾਂ ਨਾਲ ਵੀ ਵੱਧ ਸੋਹਣਾ ਲੱਗਦਾ।
ਜਾਮਾ ਯਾ ਦੋ ਸੌ।
ਆ ਲੈ ਫੁੱਲ ਫੁੱਲ ਲੈ ਲਈ ਆਪਾਂ ਨੇ। ਟਿਕਟਾਂ ਫਨ ਕਰਨ ਆਉਂਦੀਆਂ ਚਾਰ ਚਾਰ ਸੌ ਰੁਪਏ ਇੱਕ ਪਰਸਨ। ਚੱਲੇ ਆ ਹੁਣ ਦੇਖਦੇ ਇਹ ਚ ਕੀ ਕੀ ਆਉਂਦਾ। ਫੁੱਲ ਬਾਕੀ ਦੇਖਦੇ ਹਾਂ ਥੱਲੇ ਆ ਕੇ ਕੀ ਕੀ ਮਾਹੌਲ ਆ। ਉਧਰ ਰਾਹ ਦੇਖ ਲਓ ਕਿਹੋ ਜਿਹਾ ਸੀ, ਇੱਧਰ ਰਾਹ ਦੇਖ ਲਓ ਕਿਹੋ ਜਿਹਾ। ਹੁਣ ਇਹ ਥੱਲੋਂ ਮੁੜਿਆ ਜਦ ਸਾਡਾ ਜੀ ਕਰਿਆ, ਅਸੀਂ ਕਿਹਾ ਚੱਲ ਕਰ ਹੀ ਲਈਏ। ਵਿੱਚ ਨਹੀਂ ਮਾਰਨੀ ਹੁੰਦੀ ਇਹ। ਅਰੇ ਪਹਿਲੇ ਗੇੜੀ ਲਾ ਦੇਣਗੇ ਤੇਰੇ ਵਰਗੇ ਦਾ ਜੇ ਵਿੱਚ ਮਾਰਨੀ ਆ। ਇੱਧਰ ਇੱਧਰ ਆ ਜਿੱਪ ਲਾਈਨ, ਦੇਖਦੇ ਆ ਕੀ ਕੀ ਆਈਟਮ, ਉੱਧਰ ਜਾ ਕੇ ਦੇਖਦੇ ਆ। ਪਹਿਲਾਂ ਪਹਿਲਾਂ ਗੋ ਕਾਰਟਿੰਗ ਕਰਨੀ ਚੱਲਦੇ ਆ। ਦੇਖਦੇ ਐਡਵੈਂਚਰ, ਦੇਖਦੇ ਆ ਕਿੰਨੀ ਐਕਟੀਵਿਟੀਆਂ ਨੇ। ਪਹਿਲੀ ਤੇ ਆਏ ਹਾਂ ਹਜੇ ਤਾਂ ਜਿੱਪ ਲਾਈਨ ਤੇ। ਹੁਣ ਕੀ ਬਣਦਾ? ਐਨਕ ਤਾਂ ਲਾ ਦੇ, ਐਨਕ
ਐਂਕ ਨਹੀਂ ਲੈਣੀ, ਧੌਣ ਲੈ ਜੇ, ਐਂਕ ਨਹੀਂ ਲੈਣੀ।
हाँ जी।
ਦੋ ਦੋ ਲਾ ਦੀਆਂ ਭਾਈ।
आप हैंग हो जाओ, पूरा हार्नेस के ऊपर बैठ डालो, लेग क्रॉस करो भैया, गोड्डे पीछे को फोल्ड कर दो वीरे।
ऐसे?
हाँ जी, थोड़ा माथा दूर रखना अपने रस्से से, ओके?
कौन सी रस्सी से इससे?
हाँ, ये वाला फेस, ओके। थोड़ा पाँव पीछे को फोल्ड करना है वीरे, खोलना नहीं है, नहीं तो रस्सी में लगेगा, ओके?
कौन सी रस्सी में लगेगा?
पार लगेगा, पाँव खोलना नहीं, आपने पीछे फोल्ड करके रखना है वीरे। चलो फिर एंजॉय करो।
ਚੱਲ ਮੇਰੇ ਮਿੱਤਰ, ਚੱਲ ਮੇਰੇ ਮਿੱਤਰ,
टायर पे जाता था खड़े।
टायर ते आ जाओ दादा।
ਪਹੁੰਚ ਗਏ,
पहुंच गए भाई जी।
ਪਹੁੰਚ ਇੱਕ ਸਕਿੰਟ ਚ ਹੀ ਗਏ। ਚੱਕ,
लो भाई जी, आपकी डबल सेफ्टी।
ਮੈਂ ਕਿੱਥੇ ਲੈ ਕੇ ਜਾਵਾਂ ਇਹ? ਉੱਧਰ
इधर आओ।
इधर आ जाओ, इधर।
ਇੱਧਰ ਕੁਛ ਹੋਰ ਆ? ਅੱਛਾ, ਖੋਲ ਲੈਣਾ ਹੁਣ ਉੱਧਰ।
ये लीजिए भाई जी, टायर पे आ जाओ।
टायर के ऊपर खड़े जा खड़े।
ਆ ਪੱਗ ਕਿੱਥੇ ਲਪੇਟ ਲਈ ਤੈਂ?
कैसे दे पड़ गई?
ਉੱਪਰੋਂ ਕਾਲੀ ਕਰ ਲਈ। ਰੱਸੀ ਟੁੱਟ ਗਈ।
खड़े हो जाओ जी टायर ते। रस्सी टूट गई? नहीं नहीं, पहले खड़े हो जाओ, नीचे आ जाओ।
ਘਬਰਾ ਕੇ ਹੋ ਗਿਆ, ਘਬਰਾ ਕੇ ਹੋ ਗਿਆ ਸੀ ਓਏ।
वो ब्रेक लगी भाई जी।
ਲਓ ਜੀ, ਪਹਿਲੀ ਐਕਟੀਵਿਟੀ ਹੋ ਗਈ ਆਪਣੀ। ਪਾਣੀ ਦੀ ਬੋਤਲ ਉੱਥੇ ਛੱਡਿਆ।
ਹੋਰ ਹੁਣ ਮੈਂ ਕਿਵੇਂ ਆਉਂਗਾ?
ਚੱਲ ਕੋਈ ਨਾ। ਫੋਨ ਫੋਨ ਤਾਂ ਹੈਗਾ ਜੇਬ 'ਚ। ਚੱਲ ਹੁਣ ਦੂਜੀ ਐਕਟੀਵਿਟੀ ਕਰਦੇ ਆ, ਜਿਹੜੀ ਨੈਟ ਤੇ ਛਾਲ ਵੱਜਣੀ ਆ। ਅੱਗ ਨਾ ਲੈ ਜੇ, ਮੈਂ ਤੇ ਉਹਦਾ ਕਵਰ ਕਰ ਲਿਆ। ਆ ਮੂਹਰੇ ਮੂਹਰੇ ਖੜੇ ਹੀ ਦੋ ਹੀ, ਇਹ ਮਗਰ ਹੋ ਗਏ। ਛਾਲ ਤਾਂ ਮਾਰਨੀ ਆ ਤਾਂ ਦੋ ਮਿੰਟ ਰੁਕ ਕੇ ਮਾਰਨੀ।
तो भाई पैर लो। हम्म खींचो ऊपर कमर में।
ఇక్కడే మర్చిపోయినా కదా అనుకున్నాను.
ਚੱਲ ਵੀ ਮਿੱਤਰਾ, ਬਈ ਬਹੁਤ ਆ
ఏమైంది? టైం పెట్టుకుందాం అన్న. అందరిలో ఎవరైతే ఫాస్ట్ వెళ్ళి.
ਆਉਂਦਾ, ਬਹੁਤ ਸਵਾਦ ਆਉਂਦਾ। ਛਾਲ ਮਾਰੀ, ਰੱਸੀ ਫੜ ਲਈ, ਪਰ ਨਜ਼ਾਰੇ ਨਾਲ ਛਾਲ ਵੱਜੂ। ਮੈਂ ਥੱਲੇ ਵੇਖੀ ਨਾ, ਥੱਲੇ ਨਾ ਵੇਖੀ, ਮੂਹਰ ਨੂੰ ਝਟਕਾ ਮਾਰ ਕੇ ਛਾਲ ਮਾਰੀ, ਮੂਹਰ ਨੂੰ ਹੋ ਕੇ ਬਹਿ ਜੀ ਜਮਾ। ਰੱਸੀ ਫੜਦਾ ਦੋ ਹੱਥਾਂ ਨਾਲ, ਮਾਰ ਤੇ ਛਾਲ, ਛੱਡ ਦੇ। ਕੀ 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 ਡਰ ਲੱਗਿਆ? ਕੋਈ ਪਤਾ ਲੱਗਿਆ? ਲੱਗਿਆ ਕਿ ਪਤਾ? ਉਹ ਡਰੀ ਜਾਂਦਾ।
ਓਹੋ
ਢਾਈ ਮਿੰਟ ਦੀ ਵੀਡੀਓ ਬਣਾ, ਕਿੱਥੇ ਕਾ ਥੱਲੇ ਆ ਕੇ ਕਹਿੰਦਾ ਕਿੱਥੇ ਕੰਮ। ਤੂੰ ਧਰਤੀ ਦੀ ਆ, ਹਾਂ ਧਰਤੀ ਦੀ ਆ।
ਕਿਹੜਾ ਨਾ ਲੱਗ ਗਈ।
ਕਿਹੜਾ ਸਵਾਦ ਇੰਨਾ ਸੀ।
ਉਹ ਮੈਂ ਕਹਾ ਲਾਲ ਗੱਡੀ ਐਡਵੈਂਚਰ ਹੈਗਾ ਹੈਗਾ।
ਹੱਥ ਜੋੜੇ ਅੱਗੇ ਤੋਂ ਟ੍ਰਿਪ ਧੜਕਣ ਵਧੀ ਪਈ ਮੇਰੀ।
ਉਹ ਕਿੰਨਾ ਧੜਕਣ ਨੂੰ ਕੀ ਹੋ ਗਿਆ? ਪਾਣੀ ਪੀ ਲਾ।
ਉਹ ਸਵਾਦ ਤਾਂ ਹੈਗਾ ਕਿਰਾ।
ਆਹੋ ਤਾਂ ਜੋਤਾ ਢਾਈ ਮਿੰਟਾਂ ਤੂੰ ਲਾ ਤੇ।
ਉਹ ਲੈਣਾ ਚਾਹੀਦਾ ਟਾਈਮ ਵੀ, ਪਰ ਸਵਾਦ ਆ ਨਾ ਜ਼ਿੰਦਗੀ ਦਾ। ਕਹਿੰਦਾ ਮੇਰੀ ਧੜਕਣ ਵੱਧ ਗਈ।
ਸਵਾਦ ਤਾਂ ਹੈਗਾਗਾ, ਉਹ ਰੱਸੀ ਨੀ ਮੂੰਹ ਨੂੰ।
अंबे सो जाओ।
ਦੂਸਰਾ ਮੇਰੇ ਦਸਤਾਨੇ ਦੇ ਦੇ।
पूरी छोड़ दो पूरी। हाँ आ जाओ, जैसे पार्क हो गए तो वैसे वापस आओ। जय श्री राम बोल के खड़े हो जाओ टायर पे।
ਨਹੀਂ
ਤੈਨੂੰ ਕਹਿਣਾ ਤੂੰ ਮੇਰੇ ਪਿੱਛੇ ਚਲੇਗਾ ਕਿਉਂ?
ਤੇਰੀ ਪਿੱਛੋਂ ਬਣਾਵਾਂ।
यहाँ तक चलूंगा, ऊपर चेंज करना पड़ता है लोग। इधर इधर भाई जी, इधर इसके ऊपर खड़े हो जाओ।
ਹਿੱਲਦਾ ਬਣਾ ਨਾ
ਆਪਾਂ ਨੀ ਕਿਹੜੇ ਪੰਗਾ, ਵਾਪਸ ਵੀ ਮੁੜਨਾ ਤੂੰ।
ਕਰ ਕੀ ਮੁੜੂ ਹੁਣ।
ਕਿਆ ਬਾਈ ਉਹ?
ਉਹ ਦਰਖਤ ਉੱਲੇ ਬੈਠਾ।
ਬਈ ਇਹਦੇ ਚ ਇਹ ਤੇ ਜਾਣਾ।
पहले वाला कर लो।
ਬਾਈ ਇਹ ਨਹੀਂ ਕਰਨਾ। ਬਸ ਨਾ, ਬਸ ਅਸੀਂ ਦੋਨਾਂ ਨੇ ਇਹਦੇ ਇਹਦੇ ਚਲਾ ਦੇ ਸਾਨੂੰ।
आ जाओ भाई जी। अरे कुछ नहीं होता,
ਨਾ, ਬਸ ਬਸ, ਮਿਹਰਬਾਨੀ।
ਉਹ ਬਾਂਹ ਜ਼ੋਰ ਹੀ ਲੱਗਦਾ ਉਹਦੇ ਕੋਲ।
आ जाओ।
ਨਾ ਨਾ, ਬਸ ਬਸ ਵੀਰੇ,
ਬਸ।
वो यहाँ तक आ जाओ, यहाँ से आ जाना।
ਉਹ ਬਸ ਬੇਮਾਨੀ। ਚੱਲ ਹਾਂ, ਆ ਟਾਇਰ ਚੱਲਾਂਗੇ, ਟਾਇਰ ਹੈ ਨਹੀਂ ਹੁੰਦਾ, ਟੁੱਟ ਗਿਆ ਨਾ, ਤੇਰੀ ਟੁੱਟ ਗਈ ਨਾ। ਠੀਕ ਹੈ।
ਭਾਈ ਸਾਹਿਬ ਨੇ ਤਿੰਨ ਹੀ ਕਰੀਆਂ ਨੇ, ਉਹਨੇ ਚਾਰ, ਆਪਾਂ ਸਾਰੀਆਂ, ਇੱਕ ਰਹਿ ਗਈ, ਉਹ ਪੁਲ ਰਹਿ ਗਿਆ।
ਆ ਵੀ ਕਰਨੀ ਸੀ, ਟੁੱਟ ਗਈ ਆ, ਟੁੱਟ ਗਈ, ਉੱਚੀ ਵੀ ਆ ਦੇਣੀ।
ਇਹ ਤਾਂ ਜਵਾਕ ਵਾਲੀ ਹੈ, ਜਵਾਕਾਂ ਵਾਲੀ ਕੀ ਕਰਨੀ ਇਹਨੇ?
ਤੂੰ ਗੱਲ ਕਰਦਾ, ਵਿੱਚ ਤਾਂ ਹੈਗੀ ਸੀ ਇਹ।
ਉਹ ਕਰ ਕਿਹੜੀ ਬੰਦਿਆਂ ਵਾਲੀ ਆ ਆਹ।
ਕੱਲ ਨੂੰ ਕਿੱਡੀ ਵੱਡੀਆਂ ਜਵਾਕ ਆਉਣਾ ਮੈਂ।
ਉਹਨਾਂ ਡਰਦਾ
ਚਲੋ ਵੀ ਆ ਜਾਓ।
ਆ। ਫਨ ਪਾਰਕ ਤੋਂ ਵੀ ਦੇਖੋ ਵਿਊ ਕਿੰਨਾ ਸਿਰਾ। ਚਲੋ ਚੱਲੀਏ ਬਾਹਰ, ਖਾਣੇ ਪੀਣੇ ਆ, ਫਿਰ ਚੱਲਦੇ ਆ। ਆ ਜਾ ਓਏ। ਲਿਓ ਜੀ, ਵਿਊ ਪੁਆਇੰਟ ਤੋਂ ਵਾਪਸੀ ਹੋ ਗਈ ਆਪਣੀ। ਚਾਰ ਵਜੇ, ਚਾਰ ਵੱਜ ਗਏ,
ਧੂਲ ਧੂਲ ਤੇ ਜਬਰ ਚੱਕਦੇ।
ਚੱਲਦੇ ਆਂ ਵਾਪਸ। ਜੋਬਨ ਤਾਂ ਹੰਭ ਗਿਆ ਪੂਰਾ, ਡਿੱਗਣ ਨੂੰ ਤਿਆਰ ਆ। ਮੂੰਹ ਉੜ ਗਿਆ ਉਹਦਾ। जो भी शिमला है भैया, भैया को बुक कर लेना। नंबर भैया बहुत बढ़िया है। भैया नंबर बोल दो अपना।
Sir nine eight one six one five one two one two.
भैया का बहुत बढ़िया सफर रहा, बहुत ही बढ़िया बातें करते हैं। बढ़िया, ओके भाई, धन्यवाद।